ਮੇਰਾ ਨਾਂ ਜੀ ਪ੍ਰਿੰਸ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਬਟਾਲਾ ਰੋਡ, ਬਾਂਕੇ ਬਿਹਾਰੀ ਗਲੀ ਦਾ ਜੀ।
ਕੀ ਮਾਮਲਾ ਹੈ?
ਮਸਲੇ ਹੋਏ ਜੀ ਮੇਰੇ ਜੀ 20 22 22 23 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਤੇ ਚੰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ ਮੈਂ। ਹਾਂਜੀ, ਫਿਰ 10 12 ਸਾਲਾਂ ਤੋਂ ਮੇਰੇ ਜਿਹੜੀ ਪਤਨੀ ਹੈ ਉਹ ਮਾੜੇ ਕੰਮਾਂ ਦੇ ਵਿੱਚ ਪੈ ਗਈ ਜੀ। ਵੈਸੇ ਤਾਂ ਸ਼ੁਰੂ ਤੋਂ ਮੈਨੂੰ ਤਾਨੇ ਮਾਰਦੀ ਹੁੰਦੀ ਸੀਗੀ, ਪਰ ਹੁਣ 10 12 ਸਾਲਾਂ ਤੋਂ ਮਤਲਬ ਕਿ ਮਾੜੇ ਕੰਮਾਂ 'ਚ ਪੈ ਗਈ ਉਹ। ਉਹਦੇ ਬਾਹਰ ਚੱਕਰ ਹੈਗੇ ਨੇ ਬਾਹਰ ਦੂਜੇ ਬੰਦਿਆਂ ਨਾਲ।
ਕਿੰਨਾ ਚਿਰ ਪੁਰਾਣੇ ਅਫੇਅਰ ਚੱਲ ਰਿਹਾ ਉਹਦਾ?
ਉਹ ਜੀ 12 13 ਸਾਲ ਹੀ ਹੋ ਗਏ ਨੇ ਜੀ ਉਹਨੂੰ ਜੀ। ਹਾਂਜੀ।
ਕਿਵੇਂ ਪਤਾ ਚੱਲਿਆ?
ਮੈਂ ਜੀ ਇੱਕ ਸਾਲ, ਮਤਲਬ ਕਿ ਪਤਾ ਤਾਂ ਮੈਨੂੰ ਸ਼ੁਰੂ ਤੋਂ ਹੈਗਾ ਸੀਗਾ, ਪਰ ਮੇਰੇ ਕੋਲ ਪ੍ਰੂਫ ਨਹੀਂ ਸੀਗਾ। ਉਹ ਇੱਕ ਸਾਲ ਪਹਿਲਾਂ ਮੈਂ ਉਹਦਾ ਮੋਬਾਈਲ ਚੈੱਕ ਕੀਤਾ, ਉਹਦੇ ਵਿੱਚ ਮੈਨੂੰ ਉਹਦੀਆਂ ਫੋਟੋਆਂ ਮਿਲੀਆਂ ਜੀ।
ਲਵ ਮੈਰਿਜ ਹੋਈ ਹੈ, ਅਰੇਂਜ?
ਨਹੀਂ ਜੀ, ਅਰੇਂਜ ਮੈਰਿਜ ਹੋਈ ਹੈ ਜੀ ਮੇਰੀ ਜੀ। ਹਾਂਜੀ ਜੀ।
ਕੀ ਲੋੜ ਪਈ ਹੈ, ਕਿਉਂ ਇਸ ਤਰ੍ਹਾਂ ਦੇ ਅਫੇਅਰ ਚਲਾਉਣ ਦੀ ਲੋੜ ਪੈ ਗਈ ਤੁਹਾਡੇ ਨੂੰ?
ਪਤਾ ਨਹੀਂ ਜੀ, ਨਾ ਜੀ, ਨਾ ਜੀ, ਨਾ ਜੀ, ਨਾ ਜੀ, ਉਹਨੂੰ ਬਸ ਭੈੜੀਆਂ ਆਦਤਾਂ ਪੈ ਗਈਆਂ ਜੀ, ਬਸ ਜੀ, ਭੈੜੇ ਕੰਮਾਂ ਵਾਲੇ ਪਾਸੇ ਤੁਰ ਪਈ ਜੀ ਉਹ ਜੀ। ਉਹਨਾਂ ਬੱਚਿਆਂ ਨੇ ਵੀ, ਮੇਰੀਆਂ ਬੇਟੀਆਂ ਨੇ ਵੀ ਉਹਨੇ ਆਪਣੇ ਰਾਹ ਪਾ ਲਿਆ ਦਾ ਜੀ। ਦੋ ਮੇਰੀਆਂ ਬੇਟੀਆਂ ਨੇ। ਹਾਂਜੀ, ਇੱਕ 21 ਸਾਲਾਂ ਦੀ ਏ, ਇੱਕ 16 ਸਾਲਾਂ ਦੀ ਏ ਜੀ ਬੇਟੀ ਜੀ। ਹਾਂਜੀ ਜੀ, ਬੱਚੇ ਜੀ ਉਹਦੇ ਕੋਲ ਹੀ ਹੈ, ਕੁੜੀਆਂ ਉਹਦੇ ਕੋਲ ਹੀ ਹੈਗੀਆਂ ਜੀ। ਮੈਨੂੰ ਸਗੋਂ ਕੁੜੀਆਂ ਨੂੰ ਮੈਂ ਕਹਿਣਾ ਵਾਂ ਕਿ ਹਾਂ ਵੀ ਉਹਨੂੰ ਛੱਡ, ਆ ਜਾਓ ਜੀ, ਮੇਰੇ ਕੋਲ ਆਇਓ ਤੁਸੀਂ, ਉਹ ਨਹੀਂ ਆਉਂਦੀਆਂ ਹੈਗੀਆਂ ਜੀ, ਉਹ ਨਹੀਂ ਆਉਂਦੀਆਂ, ਉਹ ਆਪਣੀ ਮਾਂ ਦਾ ਸਾਥ ਨਹੀਂ ਛੱਡਦੀਆਂ ਹੈਗੀਆਂ ਜੀ।
ਤੁਹਾਨੂੰ ਕੀ ਲੱਗਦਾ, ਤੁਹਾਡੇ ਬੱਚਿਆਂ ਤੇ ਮਾੜਾ ਅਸਰ ਪਵੇਗਾ?
ਹਾਂਜੀ ਜੀ, ਪਏਗਾ ਜੀ, ਪਏਗਾ ਜੀ, ਬਿਲਕੁਲ ਪਏਗਾ ਜੀ। ਹਾਂਜੀ।
ਤੇ ਥਾਣੇ ਆਏ ਹੋ?
ਨਾ ਜੀ, ਮੈਂ ਹੁਣ ਥਾਣੇ ਮੈਂ ਦੀ ਕਿੰਨੇ ਚੱਕਰ ਮਾਰ ਗਿਆ ਜੀ ਥਾਣੇ ਜੀ। 23 ਤਰੀਕ ਦੀ, 23/11 ਦੀ ਮੇਰੇ ਪਹਿਲਾਂ ਸੱਟ ਲੱਗੀ ਸੀਗੀ, 30/11 ਨੂੰ ਮੁੜ ਕੇ ਮੇਰੇ ਫਿਰ ਘਰ ਹਮਲਾ ਹੋਇਆ ਜੀ। ਹਾਂਜੀ, ਉਹਦੇ ਆਸ਼ਿਕ ਨੇ ਤੇ ਨਾਲ ਆਪ, ਨਾਲ ਮੇਰੀ ਸੱਸ, ਨਾਲ ਮੇਰੀ ਸਾਲੀ ਨੇ ਆ ਕੇ ਤੇ ਹਮਲਾ ਕਰਵਾਇਆ, 8, 7, 8, 10 ਅਣਪਛਾਤੇ ਬੰਦੇ ਲਿਆ ਕੇ। ਹਾਂਜੀ, ਘਰ ਕੁੱਟਮਾਰ ਕੀਤੀ ਉਹਨਾਂ ਨੇ ਮੇਰੀ, ਤੋੜ ਭੰਨ ਕੀਤਾ। ਮੈਂ ਚਾਹਨਾ ਜੀ।
ਜਿਹੜੇ ਆਰੋਪ ਲਾ ਰਹੇ ਹੋ ਤੁਸੀਂ ਆਪਣੇ?
ਹਾਂਜੀ ਜੀ, ਮੇਰੇ ਕੋਲ ਪ੍ਰੂਫ ਹੈਗੇ ਨੇ ਜੀ ਸਾਰੇ ਜੀ ਉਹਨਾਂ ਦੇ ਜੀ। ਸੀਸੀਟੀਵੀ ਪ੍ਰੂਫ ਹੈਗਾ ਜੀ ਮੇਰੇ ਕੋਲ, ਫੋਟੋਆਂ ਹੈਗੀਆਂ ਨੇ ਜੀ। ਹਾਂਜੀ, ਸਾਰੀਆਂ ਜੀ। ਹਾਂਜੀ, ਮੈਂ ਜੀ ਇਹੋ ਚਾਹਨਾ ਜੀ ਕਿ ਮੇਰਾ ਇਨਸਾਫ ਦਿਵਾਇਆ ਜਾਵੇ, ਉਹਨੂੰ ਪੁਲਿਸ ਮੇਰਾ ਪਰਚਾ ਦਰਜ ਕੀਤਾ ਜਾਵੇ ਜੀ। ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਜੀ ਮੇਰਾ ਜੀ। ਹਾਂਜੀ, ਮੈਂ ਉਹਨਾਂ ਨੂੰ 8 ਤਰੀਕ ਦਾ ਬਿਆਨ ਲਿਖ ਕੇ ਦੇ ਦਿੱਤਾ ਦਾ, ਟਾਈਪ ਕਰਾ ਕੇ ਦੇ ਦਿੱਤਾ ਦਾ।
ਉਹ ਬਸ ਇਹਨਾਂ ਦਾ ਪਰਚਾ ਲੱਗੇ ਦੇਣ, ਬਿਆਨ ਇਹਨਾਂ ਦੇ ਆ ਗਏ ਨੇ।
ਕੀ ਨਾਮ ਹੈ ਇਹਦਾ ਜੀ?
ਪ੍ਰਿੰਸ ਕੁਮਾਰ।
ਅੱਛਾ, ਕੀ ਇਲਜ਼ਾਮ ਲਾਏ ਨੇ ਇਹਨਾਂ ਨੇ?
ਇਲਜ਼ਾਮ ਇਹੋ, ਉਹ ਘਰ ਘੁਰ ਆਣ ਕੇ ਤੇ ਕਿਤੇ ਗਲ ਗੁਲ ਪਿਆ, ਘਰ ਗਲੀ ਦੇ ਵਿੱਚ ਇਹਦੇ ਗਲ ਗੁਲ ਪਿਆ ਆ।
ਕੌਣ?
ਉਹ ਸੰਜੀਵ ਭਾਟੀਆ, 751 ਉਹਦੀ ਆਲਰੇਡੀ ਪਹਿਲਾਂ ਅਸੀਂ ਕਰਤੀ ਆ। ਜੀ। ਤੇ ਹੁਣ ਪਰਚਾ ਵੀ ਦੇ ਦੇਣ ਲੱਗੇ ਆ।
ਇਹ ਮਾਰਕੁੱਟ ਦਾ ਪਰਚਾ ਕਰਨ ਲੱਗੇ ਸਰ, ਜਿਹੜੇ ਘਰ ਆ ਕੇ ਪਏ ਨੇ?
ਹਾਂਜੀ, ਹਾਂਜੀ।
751 ਸਰ, ਪਹਿਲੀ ਜਿਹੜੀ ਮਾਰਕੁੱਟ ਹੋਈ ਉਹਦੀ ਕੀਤੀ ਜਾਂ ਅਗਲੇ ਦੀ ਮਾਰਕੁੱਟ?
ਦੋਨਾਂ ਦੀ, ਪਹਿਲੇ ਦੀ ਕੀਤੀ 751, ਹੁਣ ਫਿਰ ਇਹਦੀ ਜਿਹੜੀਆਂ ਧਾਰਾਵਾਂ ਬਣਦੀਆਂ, ਉਹਦਾ ਧਾਰਾਵਾਂ ਦਾ ਪਰਚਾ ਦੇ ਦੇਣ ਲੱਗੇ।
ਜਿਹੜੀ ਧਾਰਾਵਾਂ ਬਣਦੀਆਂ।
ਹਾਂ, ਜਿਹੜੀਆਂ
ਅੱਛਾ, ਹੋਰ ਵੀ ਇਹਨਾਂ ਨੇ ਕੋਈ ਕੰਪਲੇਂਟ ਲਿਖਾਈ ਹੈ ਨਜਾਇਜ਼ ਸਬੰਧਾਂ ਦੀ ਵੀ ਜਾਂ ਆਪਣੀ ਪਤਨੀ ਦੇ?
ਉਹ ਤੇ ਮੈਟਰ ਇਹਨਾਂ ਦਾ ਕੋਰਟ 'ਚ ਚੱਲਦਾ, ਉਹ ਸਾਡੇ ਨਾਲ ਤੇ ਨਜਾਇਜ਼ ਸਬੰਧਾਂ ਦਾ ਸਾਡੇ ਨਾਲ ਕੋਈ ਲਿੰਕ ਥੋੜ੍ਹਾ ਬਣਦਾ। ਸਾਡੀ ਤੇ ਜਿਹੜੀ ਜੋ ਮੈਟਰ ਆਉਂਦਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਹੁਣ ਕੀ ਪੁਲਿਸ ਵੱਲੋਂ ਹੋ ਰਹੀ ਕਾਰਵਾਈ?
ਬਸ ਪਰਚਾ ਦੇ ਦੇਣ ਲੱਗੇ, ਸ਼ਾਮ ਨੂੰ ਇਹਨਾਂ ਨੂੰ FIR ਦੇ ਦੇਣੀ ਆਪਾਂ।
ਠੀਕ ਹੈ।
ਹਾਂਜੀ।